ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ। ਪ੍ਰਬੰਧ ਨਹੀਂ, ਸੇਵਾ ਸੰਭਾਲ। ਸਮੇਂ ਅਤੇ ਹਾਲਾਤਾਂ ਦੇ ਬਦਲਣ ਨਾਲ ਹੌਲੀ-ਹੌਲੀ ਰਵਾਇਤੀ ਸ਼ਬਦ ਅਤੇ ਭਾਵਨਾ ਵੀ ਬਦਲ ਜਾਂਦੀ ਹੈ। ਪਹਿਲਾਂ ਗੁਰੂ ਘਰਾਂ ਵਿੱਚ ਭਾਵਨਾ ਨਾਲ ਸੇਵਾ ਹੁੰਦੀ ਰਹੀ ਹੈ। ਅੱਜ ਦੇ ਵੇਲੇ ਸੇਵਾ ਨੂੰ ਪ੍ਰਬੰਧ ਅਤੇ ਸੇਵਾਦਾਰਾਂ ਨੂੰ ਪ੍ਰਬੰਧਕਾਂ ਨਾਲ ਬਦਲ ਲਿਆ ਗਿਆ ਹੈ। ਸੇਵਾ ਅਤੇ ਸੇਵਾਦਾਰ ਸਮਰਪਣ ਭਾਵਨਾ ਵਾਲੇ ਉੱਚੇ ਸ਼ਬਦ ਹਨ, ਜਦਕਿ ਪ੍ਰਬੰਧ ਅਤੇ ਪ੍ਰਬੰਧਕ ਬਿਗਾਨੀ ਸੱਭਿਆਚਾਰ ਦੇ ਹਉਮੈ ਨਾਲ ਭਰੇ ਸ਼ਬਦ ਹਨ। ਗੁਰੂ ਦੀ ਨਜ਼ਰ ਵਿੱਚ ਨੀਵਾਂ ਅਤੇ ਸਮਰਪਿਤ ਪ੍ਰਵਾਨ ਹੈ। ਇੰਜ ਲੱਗਦਾ ਹੈ ਜਿਵੇਂ ਪ੍ਰਬੰਧਕਾਂ ਵੱਲ ਗੁਰੂ ਨੇ ਪਿੱਠ ਕਰ ਲਈ ਹੈ, ਪਰ ਸੇਵਾਦਾਰਾਂ ਵੱਲ ਸਦਾ ਗੁਰੂ ਦਾ ਮੁਖ ਰਹਿੰਦਾ ਹੈ। ਸਾਨੂੰ ਆਪਣੇ ਰਵਾਇਤੀ ਅਤੇ ਉੱਚੇ ਸ਼ਬਦਾਂ ਨੂੰ ਸਮਾਂ ਬਦਲਣ ਦੀ ਤਰਕ ਉੱਤੇ ਤਿਆਗਣਾ ਨਹੀਂ ਚਾਹੀਦਾ, ਕਿਉਂਕਿ ਗੁਰੂ ਹੋਸੀ ਭੀ ਸੱਚ ਹੈ ਤੇ ਉਸ ਦੀ ਹਰ ਗੱਲ ਵੀ ਹਮੇਸ਼ਾ ਸੱਚ ਹੀ ਰਹਿਣੀ ਹੈ। ਸਾਨੂੰ ਮੁੜ ਆਪਣੇ ਅਸਲ ਸ਼ਬਦ ਸੁਰਜੀਤ ਕਰਨੇ ਚਾਹੀਦੇ ਹਨ। ਸ਼ਬਦਾਂ ਤੇ ਹੀ ਸਾਰੀ ਗੱਲ ਖੜ੍ਹੀ ਹੁੰਦੀ ਹੈ। ਇਹ ਕੋਈ ਔਖਾ ਕਾਰਜ ਨਹੀਂ ਹੈ, ਕਿਉਂਕਿ ਗੁਰਸੰਗਤ ਹਰ ਰਿਵਾਜ ਨੂੰ ਬਦਲਣ ਦੇ ਸਮਰੱਥ ਹੈ। ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਅਤੇ ਸੇਵਾਦਾਰ। ਜਿੱਥੇ ਕਿਤੇ ਵੀ ਨਾਨਕ ਨਾਮ ਲੇਵਾ ਲੋਕਾਈ ਆਪਣੀ ਵਸੋਂ ਕਰਦੀ ਹੈ, ਘਰ ਬਣਾਉਂਦੀ ਹੈ, ਨਾਲ ਹੀ ਉਹਨਾਂ ਦੀ ਰੀਝ ਗੁਰਦੁਆਰਾ ਸਾਹਿਬ ਬਣਾਉਣ ਦੀ ਹੁੰਦੀ ਹੈ। ਇਹ ਨਾਨਕ ਨਾਮ ਲੇਵਾ ਸਿੱਖ ਸੰਗਤ ਜਿੱਥੇ ਗੁਰਸੰਗਤ ਬਣ ਕੇ ਗੁਰੂ ਸਾਹਿਬ ਦੀ ਮਰਿਆਦਾ ਅਤੇ ਰਵਾਇਤ ਅਨੁਸਾਰ ਟਹਿਲ ਸੇਵਾ ਤੇ ਅਦਬ ਦੇ ਕਾਬਲ ਹੋ ਜਾਵੇ, ਉੱਥੇ ਗੁਰਦੁਆਰਾ ਤਾਮੀਰ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਓਟ ਆਸਰਾ ਲਵੇ ਤੇ ਮੁੜ ਉਹ ਮਰਿਆਦਾ ਅਤੇ ਰਵਾਇਤਾਂ ਬਰਕਰਾਰ ਰੱਖੇ। ਇਸ ਕਾਰਜ ਲਈ ਉਹ ਬੇਸ਼ੱਕ ਸੇਵਾ ਸੰਭਾਲ ਲਈ ਕੋਈ ਜਥਾ ਬਣਾ ਲਵੇ ਅਤੇ ਕਾਬਲ ਸਿੰਘਾਂ ਨੂੰ ਗ੍ਰੰਥੀ ਸਿੰਘ ਅਤੇ ਹੋਰ ਹਜ਼ੂਰੀ ਸਿੰਘਾਂ ਦੀ ਸੇਵਾ ਬਖਸ਼ੇ। ਗੁਰਦੁਆਰਿਆਂ ਦੀ ਸੇਵਾ ਸੰਭਾਲ ਸਿੱਖ ਲਈ ਸਭ ਤੋਂ ਸਿਰਮੌਰ ਜ਼ਿੰਮੇਵਾਰੀ ਹੈ। ਇਤਿਹਾਸ ਦੇ ਵੱਖ-ਵੱਖ ਸਮਿਆਂ 'ਚ ਇਹ ਸੇਵਾ ਸਥਾਨਕ ਸੰਗਤਾਂ ਵੇਖਦੀਆਂ ਰਹੀਆਂ ਹਨ। ਸੰਗਤਾਂ ਹੀ ਕਿਸੇ ਗੁਣੀ ਸਿੱਖ ਨੂੰ ਗੁਰੂ ਘਰ ਦੀਆਂ ਸੇਵਾਵਾਂ ਦੀ ਜ਼ਿੰਮੇਵਾਰੀ ਦੇ ਦਿੰਦੀਆਂ ਅਤੇ ਜਦੋਂ ਕੋਈ ਸੇਵਾਦਾਰ ਗੁਰੂ ਆਸ਼ੇ ਅਨੁਸਾਰ ਨਾ ਚੱਲਦਾ ਤਾਂ ਸੰਗਤਾਂ ਉਸ ਸੇਵਾਦਾਰ ਨੂੰ ਬਦਲ ਦਿੰਦੀਆਂ। ਸੇਵਾਦਾਰ ਕਿਹੋ ਜਿਹੇ ਹੋਣ? ਗੁਰਦੁਆਰਿਆਂ ਦੀ ਸੇਵਾ ਤੇ ਸਧਾਰਨ ਸੇਵਾ ਅਜਿਹੇ ਗੁਰਸਿੱਖਾਂ ਦੇ ਸਪੁਰਦ ਕੀਤੀ ਜਾਂਦੀ ਸੀ ਜੋ ਹੋਰਨਾਂ ਲਈ ਸਿੱਖੀ ਦਾ ਨਮੂਨਾ ਬਣ ਕੇ ਜੀਵਨ ਗੁਜ਼ਾਰਨ ਅਤੇ ਸਿੱਖੀ ਰਹਿਣੀ ਬਹਿਣੀ ਤੇ ਕਥਨੀ ਕਰਨੀ ਦੇ ਪੂਰੇ ਹੋਣ, ਗੁਰਮਤਿ ਅਤੇ ਸਿੱਖ ਰਹਿਤ ਵਿੱਚ ਪੱਕੇ ਅਤੇ ਉੱਚੇ ਸੁੱਚੇ ਆਚਰਣ ਦੇ ਮਾਲਕ ਹੋਣ।
ਸੇਵਾ ਸੰਭਾਲ ਜਥਾ ਚੁਣਨ ਦੀ ਪੰਥਕ ਰਵਾਇਤ ਬਨਾਮ ਮੌਜੂਦਾ ਅਮਲ। ਗੁਰੂ ਖਾਲਸਾ ਪੰਥ ਵਿੱਚ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਹਜ਼ੂਰ ਦੇ ਸਮੇਂ ਤੋਂ ਹੀ ਆਗੂ ਚੁਣਨ ਦੀ ਰਵਾਇਤ ਗੁਣ ਆਧਾਰਿਤ ਰਹੀ ਹੈ। ਗੁਰੂ ਖਾਲਸਾ ਪੰਥ ਅੰਦਰ ਅਗਵਾਈ ਦੀ ਪੰਜ ਪ੍ਰਧਾਨੀ ਪ੍ਰਣਾਲੀ ਦੀ ਪਰੰਪਰਾ ਹੈ। ਅਗਵਾਈ ਵਿੱਚ ਗੁਰੂ ਸ਼ਬਦ ਦੇ ਅਭਿਆਸੀ, ਬਾਣੀ ਦੇ ਰਸੀਏ, ਪੰਥ ਦਰਦੀ ਤੇ ਦੁਨਿਆਵੀ ਗੁਣਾਂ 'ਚ ਮਾਹਰ ਸ਼ਖਸੀਅਤ ਦਾ ਤਵਾਜ਼ਨ ਹੋਣਾ ਚਾਹੀਦਾ ਹੈ। ਅੱਜ ਕੱਲ੍ਹ ਬਹੁਤੀਆਂ ਥਾਵਾਂ ਤੇ ਅਜਿਹਾ ਅਮਲ ਵਿੱਚ ਆ ਰਿਹਾ ਹੈ ਕਿ ਗੁਰੂ ਘਰ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਉਸ ਸੱਜਣ ਨੂੰ ਸੌਂਪ ਦਿੱਤੀ ਜਾਂਦੀ ਹੈ ਜੋ ਗੁਰੂ ਘਰ ਲਈ ਮਾਇਆ ਦਾ ਵਧੇਰੇ ਦਾਨ ਦੇਣ ਵਾਲਾ ਹੋਵੇ। ਵਧੇਰੇ ਦਾਨ ਦੇਣ ਵਾਲਾ ਜ਼ਰੂਰੀ ਨਹੀਂ ਕਿ ਗੁਰੂ ਸਾਹਿਬ ਪ੍ਰਤੀ ਵਧੇਰੇ ਸ਼ਰਧਾ ਵੀ ਰੱਖਦਾ ਹੋਵੇ ਅਤੇ ਮਰਿਆਦਾ ਪ੍ਰਤੀ ਪਕਿਆਈ ਨਾਲ ਨਿਭਦਾ ਹੋਵੇ। ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਜਥਾ ਚੁਣਨ ਦਾ ਅਮਲ ਕੋਈ ਰੌਲੇ ਗੋਲੇ ਜਾਂ ਵੋਟਾਂ ਵਾਲਾ ਨਹੀਂ ਹੋਣਾ ਚਾਹੀਦਾ। ਸੇਵਾ ਸੰਭਾਲ ਜਥਾ ਚੁਣਨ ਵਕਤ ਸਾਰੀ ਸੰਗਤ ਗੁਰੂ ਮਹਾਰਾਜ ਦੀ ਹਜ਼ੂਰੀ ਅਤੇ ਪੰਜ ਸਿੰਘਾਂ ਦੀ ਹਾਜ਼ਰੀ ਵਿੱਚ ਇਕੱਤਰ ਹੋਵੇ ਅਤੇ ਪੰਥਕ ਰਵਾਇਤ ਅਨੁਸਾਰ ਫੈਸਲਾ ਕਰਕੇ ਸੇਵਾ ਸੰਭਾਲ ਜਥੇ ਦੇ ਸਿੰਘਾਂ ਦੀ ਚੋਣ ਕਰੇ। ਸੇਵਾ ਸੰਭਾਲ ਜਥੇ ਦੇ ਸਾਰੇ ਜੀਅ ਗੁਰਸਿੱਖ ਹੋਣੇ ਚਾਹੀਦੇ ਹਨ। ਗੁਰੂ ਸਾਹਿਬ ਦੀ ਹਜ਼ੂਰੀ ਸੇਵਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਤੋਂ ਸੁਖਾਸਣ ਤੱਕ ਘੱਟੋ ਘੱਟ ਪੰਜ ਸੇਵਾਦਾਰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹੋਣੇ ਲਾਜ਼ਮੀ ਹਨ। ਜੋ ਪੰਜ ਸਿੰਘ ਲੋੜੀਂਦੇ ਹੁੰਦੇ ਹਨ, ਉਹਨਾਂ ਦੀ ਤਫਸੀਲ ਇਸ ਪ੍ਰਕਾਰ ਹੈ: ਗ੍ਰੰਥੀ ਸਿੰਘ, ਚੌਰਬਰਦਾਰ, ਧੂਫੀਆ ਸਿੰਘ, ਪਹਿਰੇਦਾਰ ਤੇ ਲਾਂਗਰੀ ਸਿੰਘ। ਸਵੇਰ ਅਤੇ ਸ਼ਾਮ ਦੇ ਦੀਵਾਨਾਂ ਵਕਤ ਵੱਧ ਤੋਂ ਵੱਧ ਸੰਗਤ ਨੂੰ ਹਾਜ਼ਰੀ ਭਰਨੀ ਚਾਹੀਦੀ ਹੈ। ਜਿੰਨੀ ਛੇਤੀ ਸੰਭਵ ਹੋਵੇ ਗੁਰੂ ਸਾਹਿਬ ਦੇ ਬਸਤਰਾਂ ਦੀ ਸੇਵਾ ਕੀਤੀ ਜਾਣੀ ਚਾਹੀਦੀ ਹੈ। ਦਰਬਾਰ ਸਾਹਿਬ ਦੀ ਸਾਫ਼ ਸਫਾਈ ਦਾ ਰੋਜ਼ਾਨਾ ਵਿਸ਼ੇਸ਼ ਧਿਆਨ ਰੱਖਿਆ ਜਾਣਾ ਚਾਹੀਦਾ ਹੈ। ਮਹਾਨ ਕੋਸ਼ ਅਨੁਸਾਰ ਗੁਰਦੁਆਰਾ ਸਾਹਿਬ ਦੀ ਜੋ ਪਰਿਭਾਸ਼ਾ ਦੱਸੀ ਗਈ ਹੈ, ਉਸ ਤਰ੍ਹਾਂ ਦਾ ਮਾਹੌਲ ਕਾਇਮ ਕਰਨ ਲਈ ਲਗਾਤਾਰ ਯਤਨਸ਼ੀਲ ਰਹਿਣਾ ਚਾਹੀਦਾ ਹੈ।